ਲਓ, ਅੱਜ ਤਾੜੀਆਂ ਵੱਜਦੀਆਂ ਪਿੰਡ ਰੁਪਾਲਹੇੜੀ ਦੀ ਧਰਤੀ ਤੇ।
ਵਿੱਚ ਮਿਰਜ਼ਾ ਪਹਿਲਵਾਨ ਇਰਾਨ ਤੇ ਨੀਲੇ ਰੰਗ ਦੇ ਲੰਗੋਟੇ ਦੇ ਵਿੱਚ ਪ੍ਰਿਤਪਾਲ ਪਹਿਲਵਾਨ ਫਗਵਾੜਾ।
ਰਖਾ ਦੇਵੇ ਹਉ ਦਿਲ ਸ਼ਾਦ ਲਾਛੜੀ ਵਾਲਿਆ, ਪੈਸਾ ਫਿੱਕ ਪਵਾ ਦੇਵੇ ਕਿ ਕਰਕੇ ਕੋਲ ਜਵਾਨੋ ਜੋਰ ਹਾਰ ਜਾਏ ਬੰਦਾ ਨਾ, ਕਿ ਸਾਧੂ ਸੰਤ ਗਿਆਨੀ ਕਦੇ ਬੋਲਦੇ ਮੰਦਾ ਨਾ, ਕਿ ਸਾਧੂ ਸੰਤ ਗਿਆਨੀ ਕਦੇ ਬੋਲਦੇ ਮੰਦਾ ਨਾ। ਲਓ, ਮੇਲਾ ਪੂਰਾ, ਡਾਂਗ ਪੂਰੀ ਖੜਕਦੀ ਹੈ।
ਵਾਹ, ਡਾਂਗ ਪੂਰੀ ਖੜਕਦੀ ਆ। ਸਾਰੇ ਪਹਿਲਵਾਨ ਨੋਟ ਕਰਿਓ, ਮਰਦਾਂ ਦੇ ਪੁੱਛੀ ਕਰਦਾਰ ਤੂੰ ਕਿ ਜਿਨ੍ਹਾਂ ਨਾਮ ਪਿੱਛੇ ਲੱਗੇ ਪਹਿਲਵਾਨ ਬੱਲਿਆ, ਉਹਨਾਂ ਮਰਦਾਂ ਦੇ ਪੁੱਛੀ ਕਰਦਾਰ ਤੂੰ ਕਿ ਜਿਨ੍ਹਾਂ ਨਾਮ ਭਾਰ ਦੇ ਪਹਿਲਵਾਨਾਂ ਦੇ ਨਾਂ ਤੇ। ਸੋ ਕੁਸ਼ਤੀ ਪਹਿਲਵਾਨਾਂ ਦੀ ਸਹਿਮਤੀ ਨਾਲ, ਕਮੇਟੀ ਦੀ ਸਹਿਮਤੀ ਦੇ ਨਾਲ ਬਰਾਬਰੀ ਤੇ ਛਡਾਈ ਜਾਂਦੀ ਆ। ਸਭ ਦਾ ਧੰਨਵਾਦ ਕਰਦੇ ਆ।